ਹੈਲੋ, ਮੈਂ ਇੱਕ ਗੱਲ ਦੱਸਣੀ ਹੋਰ ਭੁੱਲ ਗਈ, ਵਿੱਚ ਆਪਾਂ ਝਾੜੂ ਵਾਲੇ ਵੀ ਹੋਵਾਂਗੇ। ਹਾਲੇ ਤੱਕ ਝਾੜੂ ਵਾਲਾ ਆਪਣੇ ਆਇਆ ਕਿਤੇ? ਆ ਕੇ ਤੁਹਾਨੂੰ ਕਿਹਾ ਵੀ ਭਾਈ ਸਾਡੀ ਮਦਦ ਕਰੋ, ਸਾਨੂੰ ਵੋਟਾਂ ਪਾਓ? ਕਿਉਂ ਆਪਾਂ ਬੇਸ਼ਰਮ ਲੋਕ ਉਹਨਾਂ ਨੂੰ ਵੋਟਾਂ ਪਾਵਾਂਗੇ? ਕਾਹਦੇ ਲਈ ਪਾਉਣੀਆਂ ਨੇ? ਆਇਆ ਹਾਲੇ ਤੱਕ? ਉਹ ਡਰਦਾ ਆਪਣੇ ਆਉਂਦਾ ਹੀ ਨਹੀਂ ਵੀ ਜੁੱਤੀਆਂ ਪੈਣਗੀਆਂ, ਉਹ ਪਿੰਡ ਨਹੀਂ ਵੜੂਗਾ ਆਪਣੇ, ਇਹ ਮੇਰਾ ਵਾਅਦਾ ਹੈ। ਕੋਈ ਨੌਕਰੀ ਦਿੱਤੀ ਹੈ ਤੁਹਾਨੂੰ? ਆਪਣੇ ਪਿੰਡ 'ਚ ਕਿਹਨੂੰ ਨੌਕਰੀ ਮਿਲੀ ਹੈ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਦਿੱਤੀ ਹੈ ਉਹਨਾਂ ਨੇ ਨੌਕਰੀ? ਇਹ ਸੁੱਚਾ ਸੱਚਾ ਸਿਮਰਨਜੀਤ ਮਾਨ ਨੂੰ ਪਾਓ ਵੋਟਾਂ ਤੁਸੀਂ, ਅੱਖਾਂ ਖੋਲ੍ਹ ਲਓ ਹਲੇ ਵੀ, ਹਜੇ ਵੀ ਸਮਝ ਜੋ, ਪੜ੍ਹੇ ਲਿਖੇ ਹੋ ਤੁਸੀਂ, ਨਵੀਂ ਪੀੜ੍ਹੀ ਉਹ ਜਿਤਾਉਂਦੀ ਹੁੰਦੀ ਹੈ ਜ਼ਿਆਦਾ, ਜਿਤਾਓ। ਉਹ ਆਇਆ ਹੈ ਨਹੀਂ, ਉਹਨੂੰ ਫੇਰ ਵੀ ਉਹਨੂੰ ਉੱਤੇ ਚੱਕੀ ਜਾਂਦੇ ਹੋ, ਝਾੜੂ ਝਾੜੂ, ਮਾਨ ਮਾਨ। ਉਹਨੇ ਯੂਪੀ ਬਿਹਾਰ ਆਪਣੇ ਬਣਾ ਛੱਡਿਆ, ਹਲੇ ਵੀ ਉਹਨੂੰ ਚੰਗਾ ਕਹੀ ਜਾਂਦੇ ਹੋ। ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ। ਆਪਣੀ ਕਿਸਮਤ ਮਾੜੀ ਹੈ ਜਦੋਂ ਆਪਾਂ ਇੱਧਰ ਚੱਲਾਂਗੇ। ਲੋਕਾਂ ਪਿੰਡਾਂ ਬਾਰੇ, ਆਪਣੇ ਪੰਜਾਬ ਬਾਰੇ ਦੱਸੋ, ਉਹਨਾਂ ਨੇ ਪੰਜਾਬ 'ਚ ਕੀ ਕੀਤਾ? ਕੀ ਕੀਤਾ? ਇਹ ਜਿਹੜਾ ਅੱਜ ਕਹਿੰਦਾ ਹੁੰਦਾ ਸੀ ਮੈਂ ਆਹ ਕਰ ਦੂੰ, ਉਹ ਸਿਮਰ ਆਇਆ ਜੀ, ਉਹ ਸਿਮਰ ਆਦਮੀ ਆਇਆ ਜੀ, ਉਹਨੂੰ ਐ ਪੁੱਛੇ ਵੀ ਤੂੰ ਕੀ ਹੈ ਅੱਜ? ਆਪਣੇ ਘਰ ਵਾਲੀਆਂ ਦੇ 2-2 ਕਿਲੋ ਸੋਨਾ ਪਾ ਕੇ ਤੇ ਆਪਾਂ ਨੂੰ ਨੰਗ ਕਰਤਾ। ਨੰਗ ਕਿਉਂ ਕਰਤਾ? ਇਹ ਸਾਰੀ ਆਮਦਨ ਉਹਨਾਂ ਕੋਲੇ ਹੈ। ਉਹ ਉੱਗੋਕੇ, ਜਿਹੜਾ ਉੱਗੋਕੇ ਵਾਲਾ ਹੈ ਐਮਐਲਏ, 5 ਕਿੱਲੇ ਖਰੀਦ ਗਿਆ, ਫੈਕਟਰੀਆਂ 'ਚ ਹਿੱਸੇ ਪਾ ਗਿਆ। ਦੱਸੋ ਲੋਕਾਂ ਦਾ ਕੀ ਸਮਾਰਦੇ ਨੇ ਇਹ? ਹਲੇ ਕਹਿੰਦੇ ਸਾਨੂੰ 13 ਬਾਹਾਂ ਹੋਰ ਦੇ ਦਿਓ। ਜੇ ਆਪਾਂ 92 ਇਹਨਾਂ ਨੂੰ ਦਿੱਤੇ ਤਾਂ ਇਹ ਅੱਜ ਆਪਣੇ ਸਿਰ ਚੜ੍ਹੇ ਹੋਏ ਨੇ। 92 ਨੇ ਦੱਸੋ ਤਾਂ ਸਹੀ ਵੀ ਇੱਕ ਨੇ ਵੀ ਕਿਸੇ ਦਾ ਕੰਮ ਸਵਾਰਿਆ? ਕੱਲੀ ਭਕਾਈ ਨਾਲ ਨਹੀਂ ਕੁਝ ਬਣਦਾ। ਉਹ ਮਾਰੀ ਜਾਂਦਾ ਝਾੜੂ ਝਾੜੂ ਦਾ ਹੈ ਹੀ ਗੋਹੇ ਕੂੜੇ ਵਾਲਾ, ਉਹੀ ਇਹ ਆਪਦੀ ਕਮੇਡੀ ਹੈ, ਉਹੀ ਇਹ ਭਕਾਈ ਮਾਰੀ ਜਾਂਦਾ। ਮੈਂ ਇਹ ਗੱਲ ਨੂੰ ਮੰਨਦੀ ਨਹੀਂ ਵੀ ਭਗਵੰਤ ਮਾਨ ਮੁੱਖ ਮੰਤਰੀ ਹੈ। ਇਹਨੇ ਆਪਣਾ ਬੇੜਾ ਗਰਕ ਕਰਤਾ, ਤੁਸੀਂ ਅੱਗੇ ਪਛਤਾਓਗੇ। ਜਿਹੜੇ ਜਿੰਨਾ ਇਹ ਗੱਪੀ ਹੈ, ਜਿੰਨਾ ਇਹ ਝੂਠ ਬੋਲਦਾ, ਕਹਿੰਦਾ ਉਹ ਸੁੱਖਾ ਗੱਪੀ ਹੈ, ਇਹ ਉਦੋਂ ਵੀ ਉਹਦਾ ਵੱਡਾ ਬਾਪ ਹੈ। ਕੀ ਇਹਨੂੰ ਤੁਸੀਂ ਚੰਗਾ ਸਮਝਦੇ ਹੋ? ਇਹ ਚੰਗੇ ਕੰਮ ਕਰਦਾ ਹੈ? ਫਿਰ ਕਾਰਡ, ਕਿੰਨੇ ਕਾਰਡ ਕੱਟੇ ਗਏ? ਗਰੀਬਾਂ ਦੇ ਕਾਰਡ ਕੱਟੇ ਗਏ, ਕਿਸੇ ਨੂੰ ਕਣਕ ਨਹੀਂ ਮਿਲਦੀ, ਕਿਸੇ ਨੂੰ ਆਟਾ ਨਹੀਂ ਮਿਲਦਾ। ਹੁਣ ਇੱਕ ਬਾਪੂ ਨੇ ਦੱਸਿਆ, ਜੇ ਕਿਸੇ ਦਾ ਨਹੀਂ ਅੰਗੂਠਾ ਆਉਂਦਾ, ਕੋਈ ਗਰੀਬ ਹੈ, ਕੀ ਉਹਦੀ ਕਣਕ ਕਿਉਂ ਨਹੀਂ ਮਨਜ਼ੂਰ ਕਰਦੇ ਬਈ? ਕਿਉਂ ਨਹੀਂ ਦਿੱਤੀ ਜਾਂਦੀ ਉਹਨੂੰ ਕਣਕ? ਦਿੱਤੀ ਜਾਵੇ। ਕੀ ਉਹ ਗਰੀਬਾਂ ਦੇ ਇਹਨਾਂ ਨੇ ਗਲ ਵੱਢਤੇ? ਕੀ ਉਹਨਾਂ ਦੀ ਆਪਾਂ ਦੇਣ ਸੀ ਜਿਹੜਾ ਇਹਨਾਂ ਨੂੰ ਜਿੰਨਾ ਕੁਝ ਪਹਿਲਾਂ ਉਹਨਾਂ ਰਾਜਾਂ 'ਚ ਮਿਲਦਾ ਸੀ, ਉਹ ਹੁਣ ਮਿਲਦਾ? ਦੱਸੋ ਮੈਨੂੰ, ਦਿਓ ਜਵਾਬ ਵੀ ਆਹ ਚੀਜ਼ ਮਿਲਦੀ ਹੈ। ਦੇਖੋ, ਸਕੂਲ, ਕਾਲਜ, ਯੂਨੀਵਰਸਿਟੀਆਂ ਬਣੀਆਂ ਹੋਈਆਂ ਨੂੰ ਢਾਹ ਕੇ ਰੰਗ ਕਰਕੇ ਉਧਰ ਕਹਿੰਦਾ, ਕਿਹੜੀ ਇਮਾਰਤ ਬਣਾਈ ਹੈ? ਉਹਦਾ ਜਵਾਬ ਦੇਵੇ ਆਪਾਂ ਨੂੰ। ਕਿੱਥੇ ਨਵੀਂ ਇਮਾਰਤ ਬਣੀ ਹੈ? ਕਿੱਥੇ ਇੱਟਾਂ ਨੇ? ਕਿੱਥੇ ਉਹ ਸਾਲ 'ਚ ਬਣਾ ਰਿਹਾ? ਫਿਰ ਤਾਂ ਆਪਾਂ ਕਹਿ ਦਾਂਗੇ। ਢਾਹ ਕੇ ਬਾਹਰ ਆ ਲੈ, ਸਾਡੇ ਚੱਕ ਕੇ ਇੱਧਰ ਤਾਂ ਬਣ ਗਿਆ। ਕੀ ਫਿਰ ਉਹ ਉਹਦੇ ਕੋਲ ਤਾਂ ਸਰਕਾਰ ਨਾ ਬਣ ਗਿਆ? ਕਰਕੇ ਰੰਗ ਉਹ ਲਾ ਦਿੰਦਾ ਤੇ ਆਪਣੀ ਫੋਟੋ, ਜਿਹੜਾ ਕਹਿੰਦਾ ਸੀ ਵੀ ਦੂਸਰੀਆਂ ਪਾਰਟੀਆਂ ਪਤੀਲਿਆਂ ਤੇ ਵੀ ਲਾਉਂਦੀਆਂ ਨੇ, ਫੋਰਸਾਂ ਲਈ ਫਿਰਦੀਆਂ ਨੇ, ਅੱਜ ਉਹਦੇ ਲਈ ਪਤਾ ਕਿੰਨਾ ਬਾਜ਼ਾਰ ਬਣਦਾ ਹੈ। ਰਹਿ ਗਈ ਗੱਲ ਮੋਦੀ ਦੀ, ਆਪਾਂ ਕਹਿੰਦੇ ਮੋਦੀ, ਮੋਦੀ ਪਟਿਆਲੇ ਬੋਲਿਆ ਸੀ, ਕਹਿੰਦਾ ਮੇਰਾ ਆਪਣੇ ਪੰਜਾਬ ਨਾਲ 9 ਮਾਸ ਦਾ ਰਿਸ਼ਤਾ ਹੈ। 9 ਮਾਸ ਦਾ ਰਿਸ਼ਤਾ ਇਹ ਹੈ ਆਪਣੇ ਨਾਲ, ਖੂਨ ਦਾ ਰਿਸ਼ਤਾ ਕਹਿੰਦਾ ਸੀ ਕਿ ਆਪਾਂ ਨੂੰ BSF ਕਿਤੇ ਵੀ ਆਪਾਂ ਉਹਨਾਂ ਦਾ ਘਿਰਾਓ ਕਰਦੇ ਹਾਂ, BSF ਲਾਉਂਦਾ, ਆਹ ਖੂਨ ਦਾ ਰਿਸ਼ਤਾ ਹੈ ਵੀ BSF ਆਪਣੇ ਤੇ ਲਾ ਦਿੰਦਾ ਹੈ। ਖੂਨ ਦਾ ਰਿਸ਼ਤਾ ਇਹ ਹੈ ਕਿ ਜਿੱਥੇ ਆਪਾਂ ਨੂੰ ਘੇਰਦਾ ਹੈ, ਕਿ ਜਿੱਥੇ BSF ਕੀ ਉੱਥੇ ਨਹੀਂ ਜਾਂਦੀ, ਕਿੱਲ ਕੱਢਦੀ ਹੈ, ਉੱਥੇ ਵੀ BSF ਹੈ। ਆਹ ਖੂਨ ਦਾ ਰਿਸ਼ਤਾ ਹੈ ਮੋਦੀ ਦਾ ਆਪਣੇ ਨਾਲ। ਲੋਕੋ, ਝਾਤ ਮਾਰ ਲਓ ਵੀ ਆਪਣੇ ਤੇ ਬਹੁਤ ਆਪਣੇ ਇਹ ਦੁਸ਼ਮਣ ਬਣੇ ਹੋਏ ਨੇ, ਦੁਸ਼ਮਣ। ਪੰਜਾਬ ਨਾਲ ਤਾਂ ਇਹਨਾਂ ਦੀ ਉਹੀ ਵੱਡੀ ਦੁਸ਼ਮਣੀ ਹੈ। ਪੰਜਾਬ ਨੂੰ ਇਹ ਕਿੱਥੇ, ਇਹ ਦਿੱਲੀ ਵਾਲੇ ਦੇ ਪਿੱਛੇ ਲੱਗਿਆ ਹੈ, ਉਹ ਟੋਪੀ ਦਾਸ ਲੁੱਟ ਕੇ ਲੈ ਗਿਆ ਸਾਰਾ ਕੁਝ। ਹਜੇ ਫੇਰ ਦੁਬਾਰੇ ਇੱਥੇ ਪੰਜਾਬ 'ਚ ਵੜਦਾ ਕਿ ਉਹਨੂੰ ਸ਼ਰਮ ਨਹੀਂ ਆਉਂਦੀ। 1 ਤਰੀਕ ਨੂੰ ਤਾਂ 4 ਤਰੀਕ ਨੂੰ ਤਾਂ ਫੇਰ ਅੰਦਰ ਵਗ ਜਾਣਾ। ਗੱਲਾਂ ਕਰਦੇ ਨੇ ਇਹ ਵੱਡੀਆਂ ਵੱਡੀਆਂ। ਕੀ ਕੀ ਤਾਂ ਸਾਰਾ ਤਾਂ ਆਪਣਾ ਕਰਜ਼ਾ ਜਿੰਨਾ ਚੜ੍ਹਿਆ ਉਹ ਸਾਰਾ ਇਹ ਦਿੱਲੀ ਜਾਈ ਜਾਂਦਾ ਹੈ, ਇੱਥੋਂ ਲੁੱਟ ਲੁੱਟ ਕੇ। ਤੁਸੀਂ ਕਿਉਂ ਨਹੀਂ ਅੱਖਾਂ ਖੋਲਦੇ? ਕਿ ਇਹ ਇੱਕ ਹਵਾ ਬਣੀ ਸੀ ਵੀ ਹਾਂ ਆਪਾਂ ਬਦਲਾਅ ਬਦਲਾਅ, ਆਹ ਬਦਲਾਅ ਦੇ ਨਜ਼ਾਰੇ ਨੇ ਆਪਾਂ ਨੂੰ। ਆਹ ਦੇ ਕਿਹੜੀਆਂ ਦਵਾਈਆਂ ਮਿਲਦੀਆਂ ਨੇ? ਦਵਾਈਆਂ ਦੋ ਗੋਲੀਆਂ ਲੈ ਕੇ ਆਪਾਂ ਖੁਸ਼ ਹੋ ਜਾਂਦੇ ਆ। ਕਿਹੜੇ ਵੱਡੇ ਟੈਸਟ ਇਹ ਕਰ ਰਹੇ ਨੇ? ਕਿਹੜੇ ਵੱਡੇ ਹਸਪੀਟਲ 'ਚ ਆਪਣਾ ਫ੍ਰੀ ਇਲਾਜ ਕਰਦੇ ਨੇ? ਦੱਸੋ ਮੈਨੂੰ। ਕਿਉਂ ਲੋਕੋ ਤੁਸੀਂ ਬੋਲੇ ਬਣੇ ਹੋ? ਕਿਉਂ ਲੋਕੋ ਤੁਸੀਂ ਮੂਰਖ ਹੋ? ਤੁਸੀਂ ਕਿਉਂ ਨਹੀਂ ਸਮਝਦੇ ਆਪਣੇ ਪੰਜਾਬ ਬਾਰੇ? ਕਿਉਂ ਨਹੀਂ ਆਪਣੇ ਘਰਾਂ ਵਾਸਤੇ ਸਮਝਦੇ ਵੀ ਇਹ ਕੀ ਕਰ ਰਹੀਆਂ ਨੇ ਸਰਕਾਰਾਂ? ਫਾਇਦੇ ਕਰ ਲਏ ਵੀ ਵਿਆਹ ਜ਼ਰੂਰ ਕਰਾ ਲਏ ਨੇ, ਵਿਆਹ ਕਰਾ ਲਏ ਇਹਨਾਂ ਨੇ, ਆਪਣੇ ਤੋਂ ਲਾਹੇ ਖੱਟ ਲਏ ਸਾਰਾ।